ਹੈ ਦੇਖਾਂ ਮੈਂ ਜਦ ਚਾਰੇ ਪਾਸੇ ਦਿਸਦੇ ਮੈਨੂੰ ਲੋਕੀ ਉਦਾਸੇ ਇਹ ਸੋਚ-ਸੋਚ ਕੇ ਦਿਲ ਵਿੱਚ ਪੈਦਾ ਸਵਾਲ ਹੋ ਗਿਆ ਏ ਅੱਜ ਕਿਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ ਭੁੱਖੇ ਸਾਂਣ ਗਰੀਬ ਤੇਲੀ ਡਰ ਫਿਕਰ ਨਹੀਂ ਕਰਦੇ ਉਹ ਵਿਕ ਗਏ ਚੈਨੜਾ ਵਾਲੇ ਤਾਂ ਵੀ ਜ਼ਿਕਰ ਨਹੀਂ ਕਰਦੇ ਉਹ ਵਿਕ ਗਏ ਚੈਨਲ ਵਾਲੇ ਤਾਂ ਵੀ ਜ਼ਿਕਰ ਨਹੀਂ ਕਰਦੇ ਮਿਹਨਤ ਕਰਨ ਗਰੀਬ ਤਨੇ ਤਾਂ ਮਾਲੂਮ ਆਣ ਹੋ ਗਿਆ ਏ ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ ਇੱਕ ਪਾਸੇ ਮੈਂ ਵੇਖਾਂ ਬੇਰੁਜ਼ਗਾਰ ਜਵਾਨਾਂ ਨੂੰ ਕਿਤੀ ਮਿਹਨਤ ਦਾ ਮੁੱਲ ਨਾ ਮਿਲੇ ਕਿਸਾਨਾਂ ਨੂੰ ਕਿਤੀ ਮਿਹਨਤ ਦਾ ਮੁੱਲ ਨਾ ਮਿਲੇ ਕਿਸਾਨਾਂ ਨੂੰ ਕਰਜੇ ਠੀਆ ਕਿਉ ਕੰਕਰ ਹੋ ਗਿਆ ਏ ਅੱਜ ਕਿੰਨਾ ਮੜਾ ਦੇਸ਼ ਮੇਰੇ ਦਾ ਖਾਲ ਹੋ ਗਿਆ ਏ ਕਿੰਨਾ ਮੜਾ ਦੇਸ਼ ਮੇਰੇ ਦਾ ਮੇਰਾ ਨਾਮ ਖਾਲ ਹੋ ਗਿਆ ਮੈਂ ਕਰਦਾ ਸਦਾ ਸਲਾਮ ਇਹਨਾਂ ਨੂੰ ਜੋ ਬਦਰ ਤੇ ਖੜਦੇ ਆ ਪਰ ਦੂਜੇ ਪਸ ਕਹਿੰਦੇ ਵਿਸ਼ਵਾਸੀ ਧਰਮ ਨਹੀਂ ਲੜਦੇ ਆ ਪਰ ਦੂਜੇ ਪਸ ਕਹਿੰਦੇ ਵਿਸ਼ਵਾਸੀ ਧਰਮ ਨਹੀਂ ਲੜਦੇ ਆ ਚੋਰ ਮਾਰਦੇ ਚਰਨੇ ਹਰੇ ਕਲੀ ਡਰ ਬਾਬਿਆਂ ਨਾਲ ਹੋ ਗਿਆ ਏ ਅੱਜ ਕਿਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਲੋ ਵੀ ਸਤ ਵਾ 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 ਮੇਰੇ ਮੋਲ ਵਾ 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 ਮੇਰੇ ਮੋਲ ਵਾ ਵੀ ਧੰਨਵਾਦ ਧੰਨਵਾਦ ਬਈ ਕਰੋ ਸ਼ੇਅਰ ਸਪੋਰਟ ਕਰੋ ਸਾਡੇ ਮੁੰਡੇ ਨੂੰ ਯਾਰ ਸਿਰਾ ਗਾਉਂਦਾ ਯਾਰ ਮੁੰਡਾ